ਦਰ ਦੇ ਗੇਟ ਦੇ ਉੱਤੇ ਮੇਲਾ ਲੱਗ ਰਿਹਾ ਠੀਕ ਹੈ ਜੀ ਬੋਲੋ ਜੀ ਪ੍ਰਭੂ ਦਾ ਨਾਮ ਲੈ ਕੇ ਸ਼ੁਰੂ ਕਰੋ ਸਾਰਿਆਂ ਨੂੰ ਜੈ ਸ਼੍ਰੀ ਰਾਮ ਜੈ ਵਾਲਮੀਕੀ ਜੈ ਰਵਿਦਾਸ ਤੁਹਾਨੂੰ ਸਾਰਿਆਂ ਨੂੰ ਪਤਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਇੱਕ ਵਿਸ਼ਾਲ ਦੁਸ਼ਹਿਰੇ ਦਾ ਮੇਲਾ ਅਸੀਂ ਕਰਵਾਉਣ ਜਾ ਰਹੇ ਹਾਂ ਮੇਰੇ ਵੱਲੋਂ ਅਜੇਪਾਲ ਦੇ ਸਾਵਰ ਆਨੰਦ ਕਿਸ਼ੋਰ ਜੀ ਸੋਨ ਦਾਸ ਮਹਿਰਾ ਜੀ ਸੁਸ਼ੀਲ ਰਤੀ ਲੱਲਾ ਜੀ ਵੱਲੋਂ ਜਿਹੜਾ ਜੋਧੇਵਾਲ ਬਸਤੀ ਚੌਂਕ ਦੇ ਵਿੱਚ ਬਾਲ ਸਿੰਘ ਨਗਰ ਉਦੇ ਨਾਲ ਲੱਗਦੀ ਹੈ ਗਰਾਊਂਡ ਹੈ ਇਹਦੇ ਵਿੱਚ ਵਿਸ਼ਾਲ ਜਿਹੜਾ ਦੁਸ਼ਹਿਰੇ ਦਾ ਮੇਲਾ ਹੋਣ ਜਾ ਰਿਹਾ ਜਿਹਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਝੂਲੇ ਬੱਚਿਆਂ ਦੀਆਂ ਗੇਮਿੰਗਸ ਪਹਿਣਾਵਾਂ ਮਾਤਾਵਾਂ ਵਾਸਤੇ ਸ਼ਾਪਿੰਗ ਦੀਆਂ ਦੁਕਾਨਾਂ ਤੇ ਬੱਚਿਆਂ ਦੇ ਵਾਸਤੇ ਜਿਹੜੇ ਹੁੰਦੇ ਝੂਲੇ ਬੱਚਿਆਂ ਵਾਲੇ ਤੇ ਵੱਡਿਆਂ ਵਾਲੇ ਝੂਲੇ ਆ ਮੌਤ ਦਾ ਖੂਹ ਹੈ ਤੇ ਸਰਕਸ ਜਾਦੂ ਆਦਿ ਆਈਟਮਾਂ ਹੋਣਗੀਆਂ ਦੇਸ਼ ਵਿਦੇਸ਼ ਤੋਂ ਜਿਹੜੇ ਵਧੀਆ ਤੋਂ ਵਧੀਆ ਝੂਲੇ ਇੱਥੇ ਸੀ ਲੈ ਕੇ ਆ ਰਹੇ ਆ ਜਿਹੜੇ ਮਨੋਰੰਜਨ ਦਾ ਖਿੱਚ ਦਾ ਕਾਰਨ ਬਣਨਗੇ ਤੇ ਦੁਸ਼ਹਿਰੇ ਵਾਲੇ ਦਿਨ ਜਿਹੜਾ ਅਸੀਂ ਇੱਥੇ 라ਵਣ ਦਹਨ ਵੀ ਕਰਾਂਗੇ। ਕਿੰਨੇ ਸਾਲ ਹੋ ਗਏ? ਖਾਸ ਜੀ ਬਾਜੀ ਖਾਸ ਖਾਸ ਕਟੋਕਟ 16-17 ਸਾਲ ਹੋ ਗਈ ਜੀ ਇਸ ਗਰਾਊਂਡ ਦੇ ਵਿੱਚ ਦੁਸ਼ਹਿਰੇ ਦਾ ਮੇਲਾ ਲੱਗਦੇ ਪਹਿਲਾਂ ਸਾਹਮਣੇ ਵਾਲੀ ਸਾਈਡ ਲੱਗਦਾ ਸੀ ਹੁਣ ਇੱਧਰ ਲੱਗ ਰਿਹਾ ਤੇ ਬਹੁਤ ਪੁਰਾਣਾ ਇਤਿਹਾਸਿਕ ਮੇਲਾ ਇੱਥੇ ਲੱਗਦਾ ਆ ਰਿਹਾ ਵਾ ਤੇ ਸਾਡੀ ਤਾਂ ਇਹ ਸੋਚ ਹੁੰਦੀ ਹੈ ਦੇਖੋ ਅੱਜ ਦੀ ਤੇਜ ਦੁਨੀਆ ਦੇ ਵਿੱਚ ਲੋਕਾਂ ਨੂੰ ਥੋੜਾ ਜਿਹਾ ਠਹਿਰਾ ਦੇ ਕੇ ਆਪਣੇ ਪਰਿਵਾਰ ਨਾਲ ਬੱਚਿਆਂ ਨਾਲ ਮਨੋਰੰਜਨ ਦਾ ਜਿਹੜਾ ਥੋੜਾ ਜਿਹਾ ਸਮਾਂ ਕੱਢ ਕੇ ਆਣ ਇੱਥੇ ਇੱਕ ਇੱਕ ਤਾਂ ਮੇਲੇ ਦਾ ਆਨੰਦ ਲੈਣ ਤੇ ਜਿਹੜੀ ਆਪਣੀ ਧਾਰਮਿਕ ਸੱਭਿਆਚਾਰਕ ਸਾਂਝ ਹੈ ਜਿਹੜੀ ਪੰਜਾਬ ਦੀ ਭਾਰਤ ਦੀ ਉਹਦੇ ਨਾਲ ਵੀ ਜਿਹੜਾ ਲੋਕਾਂ ਨੂੰ ਜਿਹੜੀ ਅੱਜ ਦੀ ਯੁਵਾ ਪੜੀ ਮੋਬਾਈਲ 'ਚ ਹੀ ਵੱੜ ਗਈ ਆ ਬਹੁਤ ਤੇਜ਼ ਹੋ ਗਈ ਉਹਨੂੰ ਅਸੀਂ ਆਪਣੇ ਸੱਭਿਆਚਾਰ ਨਾਲ ਜੋੜਨ ਦੀ ਕੋਸ਼ਿਸ਼ ਕਰਦੇ ਆਂ ਨਵੀਆਂ ਬਹੁਤ ਆਈਟਮਸ ਆਉਣਗੀਆਂ ਜੀ ਕੁਝ ਸਰਪ੍ਰਾਈਜ਼ ਵੀ ਰੱਖੇ ਨੇ ਸਾਰਾ ਕੁਝ ਤੁਹਾਨੂੰ ਹੁਣੇ ਹੀ ਦੱਸਦਾ ਫਿਰ ਤੁਹਾਡੀ ਅਟਰੈਕਸ਼ਨ ਦਾ ਕੀ ਰਹੂਗੀ ਤੁਸੀਂ ਮੌਕੇ ਤੇ ਆਓਗੇ 20 ਤਰੀਕ ਨੂੰ ਸ਼ੁਰੂ ਹੋ ਜੂਗਾ ਉਦੋਂ ਤੁਸੀਂ ਦੇਖਿਓ ਤੇ ਬਾਕੀ ਤੁਹਾਨੂੰ ਆਨੰਦ ਜੀ ਬਰੀਫ ਕਰਨਗੇ ਤੁਹਾਨੂੰ ਪਤਾ ਵੀ ਪੰਜਾਬ ਪਿਛਲੇ ਦਿਨੀ ਬਹੁਤ ਹੜ੍ਹਾਂ ਦੀ ਮਾਰ ਚੱਲ ਕੇ ਹਟਿਆ ਤੇ ਪੰਜਾਬ ਦੇ ਲੋਕਾਂ ਨੂੰ ਸੁਨੇਹਾ ਕਿ ਦੇਖੋ ਅਸੀਂ ਬਹੁਤ ਦੁੱਖ ਝੋ ਨਿਕਲੇ ਆ ਪੰਜਾਬ ਨੂੰ ਫੇਰ ਉੱਠ ਖੜੇ ਹੋਣ ਦਾ ਮੌਕਾ ਕੁਦਰਤ ਨੇ ਦਿੱਤਾ ਤੇ ਅਸੀਂ ਚਾਹਨੇ ਕਿਉਂਕਿ ਫੈਸਟੀਵਲ ਡੇਜ਼ ਆ ਰਹੇ ਆ ਆਉਣ ਵਾਲਾ ਜਿਹੜਾ ਸਮਾਂ ਵਾ ਤਿਹਾਰਾਂ ਦਾ ਸਮਾਂ ਤੇ ਜਿਹੜੀ ਪਹਿਲੇ 3 ਦਿਨ ਦੀ ਕਮਾਈ ਐ ਇਸ ਮੇਲੇ ਦੀ ਜਿੰਨਾ ਵੱਧ ਤੋਂ ਵੱਧ ਲੋਕ ਆਣ ਕਿਉਂਕਿ ਮੈਂ ਤਾਂ ਅਪੀਲ ਕਰੂੰਗਾ ਵੱਧ ਤੋਂ ਵੱਧ ਪਬਲਿਕ ਜਿਹੜੀ ਇੱਥੇ ਆਵੇ ਕਿਉਂਕਿ ਪਹਿਲੇ 3 ਦਿਨ ਦੀ ਕਮਾਈ ਅਸੀਂ ਫਿਰ ਹੜਪੀਟਾਂ ਨੂੰ ਡੋਨੇਟ ਕਰਾਂਗੇ ਠੀਕ ਹੈ ਜੀ ਧੰਨਵਾਦ ਸਾਰੇ মিডিਆ ਸਾਥੀਆਂ ਦਾ ਇੱਥੇ ਪਹੁੰਚਣ ਤੇ ਬਹੁਤ-ਬਹੁਤ ਧੰਨਵਾਦ ਜੋ ਕਿ ਆਪਣਾ ਕੀਮਤੀ ਸਮਾਂ ਕੱਢ ਕੇ ਅੱਜ ਦੀ ਜੋ ਕਵਰੇਜ ਕਰਨ ਲਈ ਆਏ ਨੇ ਸੋ ਮੈਂ ਆਪਣੇ ਵੱਲੋਂ ਸਭ ਤੋਂ ਪਹਿਲਾਂ ਤਾਂ ਵਧਾਈ ਦਿੰਦਾ ਕਿਉਂਕਿ ਇਹ ਜੋ ਮੇਲਾ ਆ ਹਰ ਸਾਲ ਦੀ ਤਰ੍ਹਾਂ ਇੱਥੇ ਲੱਗਦਾ ਹੈ ਜਿਹਦੇ ਵਿੱਚ ਬਹੁਤ ਸਾਰੇ ਜਿੱਦਾਂ ਕੀ ਅਜੇ ਪਾਲ ਜੀ ਨੇ ਦੱਸਿਆ ਹੀ ਹੈ ਕਿ ਅਲੱਗ ਵੱਖ-ਵੱਖ ਜਿਹੜੇ ਆ ਕਰਸ਼ਿਤ ਜਿਹੜੇ ਝੂਲੇ ਔਰ ਬਾਜ਼ਾਰ ਲੱਗ ਰਹੇ ਨੇ ਜਿਹਦੇ ਵਿੱਚ ਮੈਂ ਦੱਸ ਸਕਦਾ ਕਿ ਇਸ ਵਾਰੀ ਜਿਹੜਾ ਮੇਲਾ ਆ ਉਹ ਅੱਗੇ ਨਾਲੋਂ ਵੀ ਵਧੀਆ ਤਰੀਕੇ ਦੇ ਨਾਲ ਜਿਹੜਾ ਆ ਉਹਨੂੰ ਇੱਕ ਤਾਂ ਸੰਯੋਜਕ ਕੀਤਾ ਜਾ ਰਿਹਾ ਔਰ ਦੂਸਰਾ ਔਰ ਵਧੀਆ ਤਰੀਕੇ ਦੇ ਨਾਲ ਉਹਨੂੰ ਮੈਨੇਜ ਵੀ ਕੀਤਾ ਜਾ ਰਿਹਾ ਔਰ ਇਹ ਜਿਹੜਾ ਮੇਲਾ ਆ ਬਸਤੀ ਜੋਧੇਲ ਚੌਂਕ ਦੇ ਨਾਲ ਬਾਲ ਸਿੰਘ ਨਗਰ ਆ ਉਹਦੇ ਗੇਟ ਦੇ ਉੱਤੇ ਜਿਹੜਾ ਬਟ ਬਹੁਤ ਵੱਡਾ ਗਰਾਊਂਡ ਆ ਜੋ ਕਿ ਮੇਨ ਹਾਈਵੇ ਉੱਤੇ ਲੱਗਦਾ ਨੇੜੇ ਸ਼ਿਪਰੀ ਚੌਂਕ ਵੀ ਪੈਂਦਾ ਇਹਦੇ ਇਹਦੇ ਵਿੱਚ ਘਰ ਲੱਗ ਰਿਹਾ ਔਰ ਇੱਥੇ ਮੈਂ ਆਪ ਜੀ ਨੂੰ ਵੀ ਇਹ ਵਿਸ਼ਵਾਸ ਦਿਵਾਉਣਾ ਕਿ ਬਿਲਕੁਲ ਸਹੀ ਤਰੀਕੇ ਨਾਲ ਸਾਰਾ ਮੈਨੇਜ ਹੋਏਗਾ ਔਰ ਸਾਰਿਆਂ ਦੀ ਸੇਫਟੀ ਦਾ ਸਿਕਿਉਰਿਟੀ ਦਾ ਸਿਕਿਉਰਿਟੀ ਦਾ ਸੇਫਟੀ ਦਾ ਪੂਰਾ ਧਿਆਨ ਰੱਖਿਆ ਜਾਏਗਾ ਔਰ ਪਾਰਕਿੰਗ ਲਈ ਵੀ ਬਹੁਤ ਵਧੀਆ ਸੁਵਿਧਾਵਾਂ ਜਿਹੜੀਆਂ ਇੱਥੇ ਅਸੀਂ ਕੀਤੀਆਂ ਹੋਈਆਂ ਨੇ ਸੋ ਮੈਂ ਆਸ-ਪਾਸ ਲੋਕਾਂ ਨੂੰ ਵੀ ਇਹ ਬੇਨਤੀ ਕਰੂੰਗਾ ਕਿ ਵੱਧ ਤੋਂ ਵੱਧ ਇਸ ਮੈਲੇ 'ਚ ਪਹ ਕਿ ਇੱਕ ਦੌੜ ਭਾਈ ਦੀ ਦੁਨੀਆ ਵਿੱਚੋਂ ਟਾਈਮ ਕੱਢ ਕੇ ਆਪਣੇ ਬੱਚਿਆਂ ਨੂੰ ਪਰਿਵਾਰਾਂ ਨੂੰ ਦੇਣਾ ਜਿਹੜਾ ਉਹ ਵੀ ਇੱਕ ਬਹੁਤ ਵੱਡੀ ਗੱਲ ਆ ਸੋ ਸਾਰਿਆਂ ਨੂੰ ਬੇਨਤੀ ਆ ਕਿ ਇੱਥੇ ਆ ਮੇਲੇ ਦੇ ਵਿੱਚ ਆ ਕੇ ਹਮ ਮੰਗੇ ਪਹੁੰਚੋ ਤਾਂ ਜੋ 20 ਤਰੀਕ ਨੂੰ ਸ਼ੁਰੂ ਹੋ ਜੇ 20 ਤਰੀਕ ਨੂੰ ਜਿਹੜਾ ਇਹ ਸ਼ੁਰੂ ਹੋਣ ਜਾ ਰਿਹਾ 20 ਤਰੀਕ ਤੋਂ ਲੈ ਕੇ ਜਿਹੜਾ ਦੁਸ਼ਹਿਰੇ ਤੱਕ ਜਿਹੜਾ ਦੁਸ਼ਹਿਰੇ ਤੋਂ 5 ਅਕਤੂਬਰ ਤੱਕ ਜਿਹੜਾ ਇਹ ਚੱਲੇਗਾ ਸਾਰਿਆਂ ਨੂੰ ਬੇਨਤੀ ਆ ਕਿ ਇੱਥੇ ਪਹੁੰਚੋ ਹੋਵੇ ਟਾਈਮਿੰਗ ਕੀ ਰੱਖੀ ਹੈ ਟਾਈਮਿੰਗ ਜੀ ਜੇ ਅ ਜਦੋਂ ਮੇਲਿਆਂ ਦਾ ਟਾਈਮ ਹੁੰਦਾ ਵਾ ਤਕਰੀਬਨ ਸਵੇਰੇ 12 1 ਵਜੇ ਤੋਂ ਸਾਢੇ ਦੀ ਸਟਾਰਟ ਹੁੰਦਾ ਵਾ ਤੇ ਰਾਤ ਦੇ तकरीबन 11 11:30 ਵਜੇ ਤੱਕ ਦਾ ਟਾਈਮ ਹੁੰਦਾ ਹੈ ਜੀ ਜੋ ਪ੍ਰਸ਼ਾਸਨ ਦਾ ਜੋ ਪ੍ਰਸ਼ਾਸਨ ਦੀ ਗਾਈਡਲਾਈਨ ਹੋਊਗੀ ਉਦਾਂ ਹੀ ਸਾਰਾ ਪ੍ਰਸ਼ਾਸਨ ਦੀ ਗਾਈਡਲਾਈਨ ਦੇ ਨਾਲ ਹੀ ਚੱਲਾਂਗੇ ਇਹਦੇ ਨਾਲ ਨਾਲ ਇੱਥੇ ਅਸੀਂ ਫਾਇਰ ਦੇ ਵੀ ਪੂਰੇ ਪ੍ਰਬੰਧ ਰੱਖਾਂਗੇ ਫਾਇਰ ਸੇਫਟੀ ਦੇ ਤੇ ਉਹਦੇ ਨਾਲ ਨਾਲ ਜਿਹੜੀ ਸਿਕਿਉਰਿਟੀ ਹੈ ਕਿਉਂਕਿ ਇਸ ਏਰੀਏ ਦੇ ਵਿੱਚ ਬਹੁਤ ਜ਼ਿਆਦਾ ਪ੍ਰਵਾਸੀ ਭਾਈਚਾਰਾ ਵੀ ਰਹਿੰਦਾ ਤੇ ਇਸ ਕਰਕੇ ਸਾਨੂੰ ਪਤਾ ਇੱਕਦਮ ਕਈ ਵਾਰੀ ਕ라우ਡ ਵੱਧ ਘਟ ਹੋ ਜਾਂਦਾ ਇਸ ਕਰਕੇ ਅਸੀਂ ਪੁਲਿਸ ਪ੍ਰਸ਼ਾਸਨ ਦੀ ਵੀ ਪੂਰੀ ਮਦਦ ਦਵਾਂਗੇ ਤੇ ਆਪਦੇ ਵੱਲੋਂ ਵੀ ਜਿਹੜੀ ਸਿਕਿਉਰਿਟੀ ਦੇ ਪੁਖਤਾ ਪ੍ਰਬੰਧ ਅਸੀਂ ਕਰਾਂਗੇ ਵੀ ਕਿਸੇ ਵੀ ਤਰ੍ਹਾਂ ਦੀ ਆਮ ਪਬਲਿਕ ਨੂੰ ਕੋਈ ਪਰੇਸ਼ਾਨੀ ਨਾ ਹੋਵੇ ਤੇ ਬਹੁਤ ਪੀਸਫੁਲੀ ਵਧੀਆ ਤਰੀਕੇ ਨਾਲ ਇਹ ਮੇਲਾ ਸੰਪੰਨ ਹੋਵੇ ਆਣੀ ਬੁਲਾਸ਼ੀ ਠੀਕ ਹੈ ਜੀ ਮੇਰੀ ਤਾਂ दिली ਇਛਾ ਵੀ ਜਿਸ ਤਰੀਕੇ ਰਣ ਮਿਲ ਕੇ ਕਰ ਰਹੇ ਆ ਕੁਦਰਤ ਇਹਨਾਂ ਨੂੰ ਤਰੱਕੀ ਆਫਤ ਰੱਖੇ ਔਰ ਜਿਹੜਾ ਸਾਡਾ ਪੰਜਾਬ ਦਾ ਮੋਲ ਬੜਾ ਸੁਫਾ ਮੋਲ ਰਵੇ ਠੀਕ ਹੈ ਜੀ ਔਰ ਮਹਾਰਾਜ ਨੇ ਤੇ ਅਸ਼ੀਰਵਾਦ ਰੱਖਣ ਕਿਸੇ ਤਰੀਕੇ ਤਰੱਕੀ ਕਰੀ ਜਾਣ ਹੈ ਜੀ ਔਰ ਜਿਹੜਾ ਸਾਡਾ ਸ਼ਹਿਰ ਹੈ ਇਹ ਵੀ ਤਰੱਕੀ ਕਰੇ ਧੰਨਵਾਦ ਇੱਕ